ਮੋਤੀ ਮਹਿਰਾ ਰੋ ਰੋ ਦੱਸਦਾ, ਮੋਤੀ ਮਹਿਰਾ ਰੋ ਰੋ ਦੱਸਦਾ।
ਪੈਣਾ ਜਾਈਏ ਹੁਣ, ਪੈਣ ਦਾ ਟਾਈਮ। ਫੜਾ ਦਿੱਤਾ। ਜਾਨੀ ਖਾਂ ਮਾਨੀ ਖਾਂ ਘਰੇ ਲੈ ਗਏ। ਕਹਿੰਦਾ ਸੀ, ਆ ਬੈਠੇ ਆ ਬੁੱਢੀ ਮਾਤਾ, ਆ ਉਹਦੇ ਪੋਤੇ 7 ਅਤੇ 9 ਸਾਲ ਦੇ ਬੱਚੇ ਨੇ, ਇਹਨਾਂ ਨੂੰ ਫੜ ਲਏ, ਗ੍ਰਿਫਤਾਰ ਕਰਾ ਦਿੱਤਾ। ਬੜਾ ਲੋਕਾਂ ਨੇ, ਕਿਉਂਕਿ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਅੱਤ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਹੋਏ ਨੂੰ ਜੇਕਰ ਮਨਾਵੀਏ ਨਾ, ਪਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਸੜ ਜਾਏ ਰੱਸੀ, ਸੜਦਾ ਵੱਟ ਨਹੀਂ ਓ, ਵੱਟ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ। ਚੁਗਲਖੋਰ ਨਾ ਚੁਗਲੀ ਨੂੰ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਦਿਲ ਪਰ ਦੁੱਖ ਮੈਂ ਲਾਹੀ ਦੇ ਬੁੱਢੇ ਹੁੰਦੇ, ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਬੜੀਆਂ ਲਾਹਨਤਾਂ ਪਈਆਂ ਉਹ 21 ਸਾਲ ਖਾਨ ਦੇ ਪਰਿਵਾਰ ਦਾ। ਗੰਗਿਆ, ਆਹ ਕੀ ਕੀਤਾ? ਚਲੋ। ਜਾਨੀ ਖਾਂ ਤੇ ਮਾਨੀ ਖਾਨ ਦੋਨਾਂ ਬੱਚਿਆਂ ਨੂੰ ਫੜ ਕੇ, ਕਿਉਂਕਿ ਮੈਂ ਰਾਤੀਂ ਵੀ ਗੱਲ ਕੀਤੀ ਸੀ, ਕੁਝ ਇਤਿਹਾਸ ਇੱਧਰ ਉੱਧਰ ਹੁੰਦਾ ਜਾਂਦਾ ਹੈ, ਬੋਰੀਆਂ 'ਚ ਪਾ ਕੇ ਬੰਨ੍ਹ ਕੇ ਲਿਆ। ਜੋ 7 ਅਤੇ 9 ਸਾਲ ਦੇ ਬੱਚੇ ਨੂੰ ਦੋ ਥਾਣੇਦਾਰਾਂ 'ਚ ਕਿਤੇ ਭੱਜ ਚੱਲੇ ਨੇ। 7 ਅਤੇ 9 ਸਾਲ ਦੇ ਬੱਚੇ ਨੇ, ਉਮਰ ਛੋਟੀ ਛੋਟੀ।
ਚੱਲ ਇਹ ਪਾ ਦਾਂਗੇ, ਆਉਂਦਿਆਂ ਦੀ ਪਾ ਦਾਂਗੇ, ਇਹ ਵੀ ਉਧਰੋਂ ਆਈ ਜਾਂਦੇ ਆ। ਸ਼ੁਕਰ ਆ ਪ੍ਰਮਾਤਮਾ, ਸ਼ੁਕਰ ਆ, ਕੱਢ ਤਾ।